ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। ਅੱਜ ਅਸੀਂ ਵਿਚਾਰ ਕਰਾਂਗੇ ਅਨੰਦ ਸਾਹਿਬ ਦੀ ਉਨੱਤੀਵੀਂ ਪੌੜੀ, twenty ninth ਪੌੜੀ ਆਫ anand sahib। ਇਸ ਦੀ ਪਹਿਲੀ ਪੰਕਤੀ ਹੈ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਇਸ ਤੋਂ ਪਹਿਲੀ ਪੌੜੀ 'ਚ ਅਸੀਂ ਇਹ ਜਾਣਿਆ ਸੀ ਕਿ ਜਦੋਂ ਅਸੀਂ ਮਾਂ ਦੇ ਗਰਭ ਦੀ ਗੱਲ ਕਰਦੇ ਹਾਂ ਤਾਂ ਗੁਰਬਾਣੀ 'ਚ ਬਹੁਤੀ ਵਾਰ ਮਾਂ ਮੱਤ ਨੂੰ ਕਿਹਾ ਹੈ। ਸਾਡੀ ਮੱਤ ਦੇ ਗਰਭ, ਸਾਡੇ ਮੱਤ ਜਿਹੜੀ ਹੈ ਉਹਦੇ ਧੁਰ ਅੰਦਰ, ਜਿਵੇਂ ਮਾਂ ਦੇ ਗਰਭ ਦੇ ਵਿੱਚ ਸਾਡੇ ਸਰੀਰ ਦਾ ਜਨਮ ਹੁੰਦਾ ਹੈ, ਸਰੀਰ ਦੀ ਬਣਤਰ ਬਣਦੀ ਹੈ, ਇਸੇ ਤਰ੍ਹਾਂ ਸਾਡੀ ਮੱਤ ਦੇ ਗਰਭ ਦੇ ਅੰਦਰ, ਸਾਡੀ ਮੱਤ ਦੇ ਧੁਰ ਅੰਦਰ ਸਾਡਾ ਕਿਰਦਾਰ, ਸਾਡੇ ਖਿਆਲ, ਸਾਡੇ ਵਿਚਾਰ ਬਣਦੇ ਨੇ। ਇਸ ਪੌੜੀ ਨੂੰ ਵੀ ਅਸੀਂ ਉਸੇ ਹੀ ਤਰ੍ਹਾਂ ਸਮਝਣਾ ਹੈ। ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ। ਜਿੱਦਾਂ ਦੀ ਅੰਦਰ ਅੱਗ ਹੈ ਉੱਦਾਂ ਦੀ ਹੀ ਬਾਹਰ ਮਾਂ ਬਣ ਜਾਏਗੀ, ਉੱਦਾਂ ਦੀ ਹੀ ਮੱਤ ਬਣ ਜਾਏਗੀ। ਪਿਛਲੀ ਪੌੜੀ 'ਚ ਅਸੀਂ ਜਾਣਿਆ ਸੀ ਅੱਗ, ਅੰਦਰ ਅੱਗ ਬਣੀ ਹੋਈ ਹੈ। ਅੱਗ ਹੈ ਵਿਕਾਰਾਂ ਦੀ, ਤ੍ਰਿਸ਼ਨਾ ਦੀ, ਲਾਲਚ ਦੀ, ਝੂਠ ਦੀ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, all those unending desires that hate, envy, jealousy, ਨਫ਼ਰਤ, ਈਰਖਾ, ਇਹ ਅੱਗ ਹੈ ਸਾਡੇ ਅੰਦਰ ਬਲ ਰਹੀ, unending desires, ਤ੍ਰਿਸ਼ਨਾ। ਤੋ ਜੈਸੀ ਅਗਨ ਉਦਰ, ਉਦਰ ਕਹਿੰਦੇ ਨੇ ਢਿੱਡ ਨੂੰ, ਗਰਭ ਨੂੰ, ਉਦਰ ਕਹਿੰਦੇ ਨੇ ਅੰਦਰ। ਤੇਰੇ ਢਿੱਡ 'ਚ ਕੀ ਚੱਲ ਰਿਹਾ ਆ? ਉਹ ਮੂੰਹ ਤੇ ਬੜਾ ਮਿੱਠਾ, ਪਰ ਉਹਦਾ ਢਿੱਡ ਕੌਣ ਜਾਣਦਾ ਹੈ? ਪੰਜਾਬੀ ਦੀਆਂ ਕਹਾਵਤਾਂ ਨੇ ਨਾ, ਕਿਹਨੂੰ ਪਤਾ ਉਹਦੇ ਢਿੱਡ 'ਚ ਕੀ ਹੈ, ਕਿਹੜਾ ਸੀਕ੍ਰੇਟ ਲਕੋਈ ਫਿਰਦਾ ਆ, ਆਪਣੇ ਢਿੱਡ 'ਚ ਕੀ ਰੱਖੀ ਬੈਠਾ ਆ। ਤੋ ਢਿੱਡ, ਪੇਟ, ਗਰਭ, ਉਦਰ, ਸੋਚ, ਮਤ, ਸਾਡੇ ਅੰਦਰ ਕੀ ਹੈ। ਤੋ ਜਿਹੋ ਜਿਹਾ ਸਾਡੇ ਅੰਦਰ ਹੈ, ਜਿਹੜੇ ਅੰਦਰ ਖਿਆਲ ਨੇ, ਜੇ ਚੰਗੇ ਨੇ ਤੇ ਮੱਤ ਚੰਗੀ ਹੋਏਗੀ, ਜੇ ਮਾੜੇ ਨੇ ਤੇ ਮਾੜੀ ਹੁੰਦੀ ਜਾਏਗੀ। ਜਿਹੋ ਜਿਹੀ ਵਿਕਾਰਾਂ ਦੀ ਅੱਗ ਸਾਡੇ ਅੰਦਰ ਹੁੰਦੀ ਹੈ, GuruGranthSahib ਮਹਾਰਾਜ ਵਿੱਚ ਸਤਿਗੁਰੂ ਨੇ ਫਰਮਾਨ ਕੀਤਾ, ਜੋ ਅੰਦਰ ਹੈ ਉਹੀ ਉੱਗਦਾ ਹੈ। ਬਾਕੀ ਜੋ ਅਸੀਂ ਮੂੰਹੋਂ ਬੋਲ ਕੇ ਦੱਸ ਰਹੇ ਹਾਂ, ਚੰਗੀਆਂ ਚੰਗੀਆਂ ਗੱਲਾਂ ਕਰ ਰਹੇ ਹਾਂ, ਇਹ ਸਿਰਫ ਹਵਾ ਹੈ, ਹਵਾ। ਜੋ ਅੰਦਰ ਹੈ ਉਹ ਉਗਣਾ ਹੈ। ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਮੂੰਹ ਤੋਂ ਕੀਤੀਆਂ ਹੋਈਆਂ ਗੱਲਾਂ ਸਿਰਫ ਹਵਾ ਦਾ ਬੁੱਲਾ ਹੀ ਹੈ। Whatever we are talking outside, we may be talking very good, very good things and trying to prove ourselves very good, very nice, very wise. But what's inside us? What's our intention? ਜੋ ਅੰਦਰ ਨੀਅਤ ਹੈ, ਜੋ ਅੰਦਰ ਜੀ ਦੇ ਵਿੱਚ ਹੈ, ਉਦਰ ਵਿੱਚ ਹੈ, ਉਹੋ ਜਿਹਾ ਹੀ ਬਾਹਰ ਅਸਲ ਬਣਨਾ ਆ। ਬਾਹਰੋਂ ਅਸੀਂ ਜੋ ਮਰਜ਼ੀ ਬੋਲਦੇ ਰਹਿ ਜਾਈਏ। ਤੋ ਜਿਹੋ ਜਿਹੀ ਵਿਕਾਰਾਂ ਦੀ ਅੱਗ ਸਾਡੇ ਅੰਦਰ ਹੈ, ਉਹੋ ਜਿਹੀ ਸਾਡੀ ਬਾਹਰੀ ਮੱਤ ਵੀ ਹੋ ਜਾਂਦੀ ਹੈ। ਮਾਇਆ, ਮੱਤ, ਮਾਂ ਪਿੱਛੇ ਆਇਆ ਸੀ, ਜਿਵੇਂ ਮਾਤਾ ਦੇ ਗਰਭ ਦੇ ਵਿੱਚ, ਉੱਥੇ ਮਾਤਾ ਮਾਤਾ ਮੱਤ ਨੂੰ ਕਿਹਾ, ਮਾਇਆ ਮਾਇਆ ਵੀ ਮਾਂ ਨੂੰ ਕਹਿੰਦੇ ਨੇ। ਗੁਰਬਾਣੀ 'ਚ ਇੱਕ ਬੜਾ ਸੋਹਣਾ ਸ਼ਬਦ ਹੈ, ਜਿਨ ਗੁਣਵੰਤੀ ਮੇਰਾ ਪ੍ਰੀਤਮ ਪਾਇਆ, ਸੇ ਮੈਂ ਗੁਣ ਨਾਹੀ ਹਉ ਕਿਉ ਮਿਲਾਂ ਮੇਰੀ ਮਾਇਆ। ਮੇਰੀ ਮਾਂ, ਹੇ ਮੇਰੀ ਮੱਤ, ਮੇਰੇ ਚੋਂ ਗੁਣ ਕਿੱਦਾਂ ਆਣ ਕਿ ਮੈਂ ਪ੍ਰਭੂ ਨੂੰ ਮਿਲਾਂ। ਮਾਇਆ, ਮਾਂ, ਮੱਤ, ਜਿਹੋ ਜਿਹੇ ਅੰਦਰ ਵਿਕਾਰਾਂ ਦੀ ਅੱਗ ਹੋਏਗੀ, ਮੱਤ ਉਹੋ ਜਿਹੀ ਹੁੰਦੀ ਜਾਏਗੀ। The kind of fire of vices, the fire of greed, hate, envy, jealousy, lust, anger, ego, the fire of unending desires that burns inside us, our outer intellect becomes of the same kind. ਜਿਹੋ ਜਿਹੇ ਅਸੀਂ ਅੰਦਰੋਂ ਹੋਵਾਂਗੇ, ਅਸੀਂ ਬਾਹਰੋਂ ਉੱਦਾਂ ਦੇ ਕਰਮ ਕਰਨ ਲੱਗ ਜਾਵਾਂਗੇ, ਉਹੋ ਜਿਹੀ ਅਕਲ ਹੋ ਜਾਏਗੀ। ਭਾਵੇਂ ਕਿੰਨੀਆਂ ਵੀ ਕਿਤਾਬਾਂ ਕਿਉਂ ਨਾ ਪੜ੍ਹੀਏ, ਕਿੰਨੀਆਂ ਵੀ ਸਿਆਣੀਆਂ ਗੱਲਾਂ ਕਿਉਂ ਨਾ ਕਰੀਏ, ਮੁੰਹ ਕਾ ਕਹਿਆ wow, whatever we may read, what's happening within us, what fire is burning within us, that's going to define our outer actions, our outer intellect. ਮਾਇਆ ਅਗਨ ਸਭ ਇੱਕੋ ਜਿਹੀ, ਕਰਤੈ ਖੇਲ ਰਚਾਇਆ। ਇਹ ਉਸ ਕਰਤਾ ਪੁਰਖ ਪਰਮਾਤਮਾ ਦਾ ਖੇਲ ਹੈ, ਉਹਦੀ ਰਚਨਾ, ਉਹਦੀ ਕੁਦਰਤੀ ਇਹੋ ਜਿਹੀ ਹੈ। ਇਹ ਉਸ ਕਰਤਾਰ ਦੇ ਬਣਾਈ ਹੋਈ ਇਸ ਕੁਦਰਤ, ਇਸ ਜੀਵਨ ਦਾ ਨਿਯਮ ਹੈ, ਇਹ ਲਾਅ ਹੈ, ਇਹ ਅਸੂਲ ਹੈ ਕਿ ਸਾਡੀ ਬਾਹਰੀ ਮੱਤ ਤੇ ਸਭ ਕੁਝ ਅੰਦਰਲੇ ਵਿਕਾਰਾਂ ਵਰਗਾ ਹੀ ਹੋ ਜਾਂਦਾ ਹੈ। ਜੋ ਅਸੀਂ ਅੰਦਰੋਂ ਸੋਚ ਵਿਚਾਰ ਰੱਖਦੇ ਹਾਂ, ਜਿਹੋ ਜਿਹੇ ਵਿਕਾਰ ਜਾਂ ਗੁਣ ਸਾਡੇ ਅੰਦਰ ਨੇ, ਉਹੋ ਜਿਹੀ ਸਾਡੀ ਮੱਤ। ਚੰਗੇ ਗੁਣ ਅੰਦਰ ਨੇ, ਅੰਦਰੋਂ ਠੰਡੇ ਆ, ਬਾਹਰੋਂ ਆਪਣੇ ਆਪ ਹੀ ਸਾਡੇ ਕਰਮ, ਸਾਡੀ ਅਕਲ, ਸਾਡੀ ਸੋਚ ਚੰਗੀ ਹੋਏਗੀ। ਪਰ ਕਈ ਵਾਰ ਬਹੁਤਾ ਸਿਰਫ ਪਿੱਛੇ ਪੌੜੀਆਂ ਆਈਆਂ ਸੀ ਨਾ ਆਨੰਦ ਸਾਹਿਬ ਦੇ ਵਿੱਚ ਵੀ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਬੜੇ ਨਿਰਮਲ ਪਰ ਅੰਦਰ ਮੈਲ। ਜੇ ਅੰਦਰ ਮੈਲ ਹੈ, ਬਾਹਰੋਂ ਨਿਰਮਲਤਾ ਦਾ ਢੋਂਗ ਹੋ ਸਕਦਾ, ਦਿਖਾਵਾ ਹੋ ਸਕਦਾ, ਪਰ ਨਿਰਮਲ ਨਹੀਂ ਹੋ ਸਕਦੇ। ਜੇ ਅੰਦਰ ਜੀਅੜਾ ਅਗਨ ਬਰਾਬਰ ਤਪੈ, ਜੇ ਅੰਦਰ ਵਿਕਾਰਾਂ ਦੀ ਅੱਗ ਹੈ, ਬਾਹਰੋਂ ਸਿਆਣਪ ਦੀਆਂ ਗੱਲਾਂ ਹੋ ਸਕਦੀਆਂ, ਸਿਆਣੇ ਨਹੀਂ ਹੋ ਸਕਦੇ, ਉਹੋ ਜਿਹੀ ਹੀ ਮੱਤ ਹੋ ਜਾਏਗੀ। ਇਹ ਨਿਯਮ ਹੈ, ਇਹ ਕੁਦਰਤੀ ਨਿਯਮ ਹੈ, ਪਰਮਾਤਮਾ ਦੇ ਬਣਾਏ ਹੋਏ ਇਸ ਜੀਵਨ ਦਾ ਇਹ ਨਿਯਮ ਹੈ। ਜਿਹੋ ਜਿਹੇ ਤੁਸੀਂ ਅੰਦਰੋਂ ਉਹੋ ਜਿਹੇ ਬਾਹਰੋਂ ਹੋ ਜਾਣਾ ਆ, ਜਿੰਨਾ ਮਰਜ਼ੀ ਪਖੰਡ ਕਰ ਲਈਏ, ਜਿੰਨਾ ਮਰਜ਼ੀ ਦਿਖਾਵਾ ਕਰ ਲਈਏ। ਇਹ ਉਸ ਕਰਤਾਰ ਦੇ ਬਣਾਏ ਜੀਵਨ ਜੀਵਨ ਦਾ ਨਿਯਮ ਹੈ ਕਿ ਸਾਡੀ ਬਾਹਰੀ ਮੱਤ, ਸਾਡੇ ਕਰਮ ਤੇ ਸਭ ਕੁਝ ਸਾਡੇ ਅੰਦਰਲੇ ਵਿਕਾਰਾਂ ਵਰਗਾ ਹੀ ਹੋ ਜਾਂਦਾ ਹੈ। This is the law of life made by the Creator.
That our outer intellect, our actions, our reflections, whatever we, how we behave outside, reflects our inner vices. That's the law. We may talk wise, we may talk kind, we may talk compassionate, but if there's hate within, ego and greed within, all those talks, all those readings is just a pretense. ਅਸੀਂ ਦਿਖਾਵਾ ਕਰ ਸਕਦੇ ਹਾਂ, ਸ਼ੋਅ ਆਫ ਕਰ ਸਕਦੇ ਹਾਂ, ਪਰ ਸੱਚੀ ਚ ਉਹੋ ਜਿਹੇ ਨਹੀਂ ਹੋ ਸਕਦੇ। ਜੇ ਅੰਦਰ ਵਿਕਾਰਾਂ ਦੀ ਅੱਗ ਹੈ ਤਾਂ ਬਾਹਰੋਂ ਮੱਤ, ਕਰਮ, ਸੋਚ ਸਭ ਉਹੀ ਹੋਏਗਾ, ਉਹੀ ਹੋਏਗਾ। ਅਗਲੀ ਪੰਕਤੀ ਦੇਖਦੇ ਹਾਂ। ਜਾਂ ਤਿਸ ਭਾਣਾ। ਭਾਣਾ ਵਰਡ ਨੂੰ ਅਸੀਂ ਬੜੀ ਵਾਰੀ ਐਕਸਪਲੇਨ ਕੀਤਾ ਪਹਿਲਾਂ ਵੀ। ਭਾਣਾ ਭਾ ਜਾਣਾ, ਭਾਣਾ ਜਿਸ ਤੇ ਪਿਆਰ ਆ ਜਾਵੇ। ਜੇ ਕਿਤੇ ਇਸ ਸਾਡੇ ਅੰਦਰਲੇ ਜੀ ਨੂੰ ਪ੍ਰਮਾਤਮਾ ਭਾ ਜਾਵੇ, ਜਾਂ ਤਿਸ ਭਾਣਾ, ਜੇ ਉਹ ਭਾ ਜਾਵੇ ਤਾਂ ਜੰਮਿਆ, ਫਿਰ ਜਨਮ ਹੁੰਦਾ ਨਵਾਂ ਇੱਕ ਅੰਦਰ ਸਾਡੇ ਉਸ ਮੱਤ ਦੀ ਕੁੱਖ ਦੇ ਵਿੱਚ। ਨਹੀਂ ਤੇ ਵਿਕਾਰਾਂ ਦਾ ਜਨਮ ਹੋ ਰਿਹਾ, ਬੁਰੇ ਕਿਰਦਾਰ ਦਾ ਜਨਮ ਹੋ ਰਿਹਾ। ਜੇ ਅੰਦਰ ਮੈਲ ਹੈ ਤੇ ਬਾਹਰੋਂ ਮੱਤ ਵੀ ਮੈਲੀ ਹੁੰਦੀ ਜਾਂਦੀ ਹੈ। ਜੇ ਮੱਤ ਮੈਲੀ ਤੇ ਅੰਦਰ ਦੋਨੋਂ ਪਾਸੇ ਸਾਈਮਲਟੇਨੀਅਸਲੀ ਚੱਲ ਰਿਹਾ, ਕੰਪਲੀਮੈਂਟਰੀ ਹੈ, ਇੱਕ ਦੂਜੇ ਦੇ ਪੂਰਕ ਨੇ। ਜੇ ਮੱਤ ਮੈਲੀ ਹੈ ਤੇ ਮਨ ਮੈਲਾ ਹੈ, ਕਿਰਦਾਰ ਮੈਲਾ ਹੈ। ਜੇ ਅੰਦਰ ਮੈਲ ਵਿਕਾਰਾਂ ਦੀ ਹੈ ਤੇ ਮੱਤ ਉਹ ਵੀ ਚੰਗੀ ਨਹੀਂ ਹੋ ਸਕਦੀ। ਜਾਂ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ। ਹੁਣ ਇੱਕ ਤੇ ਪਰਿਵਾਰ ਬਾਹਰ ਹੈ, ਜਨਮ ਹੁੰਦਾ ਬਾਹਰ, ਪਰਿਵਾਰ ਮਿਲਦਾ ਹੈ, ਉਹ ਸਰੀਰ ਦੀ ਗੱਲ ਹੈ। ਪਰ ਮੇਰੇ ਅੰਦਰ ਵੀ ਜਨਮ ਹੋਇਆ ਕਿ ਨਹੀਂ? ਅਸੀਂ ਕਹਿੰਦੇ ਆ ਕਿ ਕੋਈ ਬੰਦਾ ਸਾਰੀ ਉਮਰ ਕਿਸੇ ਗਰੀਬੀ ਵਿੱਚ ਰਿਹਾ, ਦੁੱਖ ਵਿੱਚ ਰਿਹਾ, ਅਚਾਨਕ ਉਸ ਦੀ ਲਾਈਫ ਚੇਂਜ ਹੋ ਗਈ, ਜ਼ਿੰਦਗੀ ਚੇਂਜ ਹੋ ਗਈ, ਸੁੱਖ ਆ ਗਏ, ਕਿਤੋਂ ਲੋਟਰੀ ਲੱਗ ਗਈ, ਕੋਈ ਧਨ ਪਦਾਰਥ ਮਿਲ ਗਿਆ, ਸਭ ਕੁਝ ਹੀ ਬਦਲ ਗਿਆ, ਨਵਾਂ ਘਰ ਬਣ ਗਿਆ, ਸਭ ਸੁੱਖ ਸ਼ਾਂਤ। ਅਸੀਂ ਕਹਿੰਦੇ ਨਵਾਂ ਜਨਮ ਮਿਲ ਗਿਆ, ਨਵਾਂ ਜਨਮ ਮਿਲ ਗਿਆ। ਤੇ ਜਦੋਂ ਸਭ ਕੁਝ ਹੁੰਦਿਆਂ ਹੋਇਆਂ ਸਭ ਕੁਝ ਖਰਾਬ ਹੋ ਜਾਏ, ਲੁੱਟ ਜਾਏ, ਅਸੀਂ ਕਹਿੰਦਾ ਤਾਂ ਮਰ ਹੀ ਗਿਆ, ਖਤਮ ਹੀ ਹੋ ਗਿਆ, ਹੁਣ ਨਹੀਂ ਰਿਹਾ ਇਹਦੇ ਕੋਲ ਕੁਝ। ਇਸੇ ਤਰ੍ਹਾਂ ਹੀ ਗਿਆਨ ਦੇ ਰਾਹ ਦੇ ਵਿੱਚ ਵੀ ਜਦੋਂ ਅਸੀਂ ਆਪਣੀ ਬਹੁਤ ਪੜ੍ਹਾਈ, ਬੜਾ ਗਿਆਨ, ਬੜਾ ਧਰਮ ਕਰਮ ਹੋਣ ਦੇ ਬਾਵਜੂਦ ਵੀ ਵਿਕਾਰਾਂ 'ਚ ਪਏ ਰਹਿੰਦੇ, ਅਸੀਂ ਮਰੇ ਹੋਏ ਹਾਂ। ਇਸੇ ਨੂੰ ਆਤਮਿਕ ਮੌਤ ਕਿਹਾ। ਪਰ ਜਦੋਂ ਅਸੀਂ ਉਹ ਵਿਕਾਰਾਂ ਨੂੰ ਛੱਡ ਕੇ ਗੁਰੂ ਦੇ ਚਰਨੀ ਲੱਗ ਜਾਂਦੇ ਹਾਂ, ਸਤਿਗੁਰ ਕੇ ਜਨਮੈ, ਜਦੋਂ ਗੁਰੂ ਦੇ ਗਿਆਨ ਨੂੰ ਅਮਲ ਵਿੱਚ ਲਿਆਉਣ ਲੱਗ ਜਾਂਦੇ, ਫਿਰ ਜਨਮ ਮਿਲਦਾ ਹੈ। ਸਾਧ ਸੰਗ ਭਇਓ ਜਨਮ ਪ੍ਰਾਪਤ। ਗੁਰੂ ਦੀ ਸੰਗਤ ਕਰਕੇ, ਗਿਆਨ ਦਾ ਸੰਗ ਕਰਕੇ ਜਨਮ ਮਿਲ ਜਾਂਦਾ। We reclaim ourselves, otherwise we are dead in vices. We reclaim life, we come into life. ਸਾਨੂੰ ਜਨਮ ਮਿਲ ਜਾਂਦਾ, ਅਸੀਂ ਜੀ ਪੈਂਦੇ ਹਾਂ ਜਦੋਂ ਅਸੀਂ ਉਸ ਪਾਸੇ ਲੱਗਦੇ। ਕਿਹੜੇ ਪਾਸੇ? ਪਰ ਜਦੋਂ ਇਹ ਮਨ ਉਹੋ ਜਿਹਾ ਬਣ ਜਾਂਦਾ ਜੋ ਸਤਿਗੁਰੂ ਨੂੰ ਭਾਉਂਦਾ ਹੈ, ਜਾਂ ਤਿਸ ਭਾਣਾ ਜੋ ਉਹਨੂੰ ਭਾਉਂਦਾ ਹੈ, ਜਦੋਂ ਉਹੋ ਜਿਹਾ ਬਣਦਾ ਹੈ ਮਨ, ਪਹਿਲੀਆਂ ਦੋ ਲਾਈਨਾਂ 'ਚ ਕੀ ਸੀ ਕਿ ਜਦੋਂ ਮਨ ਦੇ ਅੰਦਰ ਅੱਗ ਹੈ ਵਿਕਾਰਾਂ ਦੀ, ਤ੍ਰਿਸ਼ਨਾ, ਲਾਲਚ, ਝੂਠ, ਨਿੰਦਿਆ, ਈਰਖਾ, ਨਫ਼ਰਤ ਦੀ, ਫਿਰ ਮਤ, ਕਰਮ ਸਭ ਕੁਝ ਬਾਹਰੋਂ ਉਹ ਵੀ ਉਦਾਂ ਦੇ ਹੁੰਦੇ ਆ, ਭਾਵੇਂ ਜਿੱਦਾਂ ਮਰਜ਼ੀ ਬੋਲ ਲਈਏ, ਇਹੀ ਨਿਯਮ ਹੈ। ਪਰ ਜਦੋਂ ਮਨ ਭਾ ਜਾਂਦਾ ਹੈ, ਭਾਵ ਉਹ ਕਰਮ ਕਰਨ ਲੱਗ ਜਾਂਦਾ ਹੈ, ਗੁਰੂ ਦੇ ਗਿਆਨ ਅਨੁਸਾਰ ਜਿਉਂਦਾ ਹੈ, ਭਾ ਜਾਂਦਾ ਹੈ। ਜਦੋਂ ਇਹੋ ਜਿਹੇ ਕਰਮ ਕਰਦਾ ਹੈ ਕਿ ਅਸੀਂ ਉਹਨੂੰ ਭਾ ਜਾਈਏ, ਭਾਵ ਉਸ ਅਨੁਸਾਰ ਜਿਉਂਦਾ ਹੈ। ਪਰ ਜੇ ਮਨ ਉਹੋ ਜਿਹਾ ਬਣ ਜਾਂਦਾ ਜੋ Satguru ਸਦਾ ਨਾਲ ਨਿਭਣ ਵਾਲੇ ਗਿਆਨ ਅਨੁਸਾਰ ਹੈ, ਤਾਂ ਸਾਡਾ ਨਵਾਂ ਜਨਮ ਹੁੰਦਾ ਹੈ। ਫਿਰ ਅਸੀਂ ਵਿਕਾਰਾਂ 'ਚ ਨਹੀਂ ਮਰਦੇ, ਅਸੀਂ ਨਫ਼ਰਤ ਵਿੱਚ ਮਰ ਨਹੀਂ ਰਹੇ, ਲਾਲਚ ਵਿੱਚ ਮਰੂ ਮਰੂ ਨਹੀਂ ਕਰ ਰਹੇ। ਪਹਿਲੀਆਂ ਦੋ ਲਾਈਨਾਂ 'ਚ ਅਸੀਂ ਮਰ ਰਹੇ ਸੀ, ਅੰਦਰੋਂ ਸੜ ਰਹੇ ਸੀ, ਖਤਮ ਹੋ ਰਹੇ ਸੀ, ਅੰਦਰੋਂ ਖੀਣ ਹੋ ਰਿਹਾ, ਸਭ ਕੁਝ ਮੁੱਕ ਰਿਹਾ। ਤੀਸਰੀ 'ਚ ਕੀ ਕਿਹਾ? ਜਦੋਂ ਮਨ ਗੁਰੂ ਗਿਆਨ ਦੇ ਅਨੁਸਾਰ ਹੋ ਗਿਆ, Satguru ਮੈਂ ਪਾਇਆ, ਫਿਰ ਜਨਮ ਮਿਲਿਆ। ਜਦੋਂ ਗੁਰੂ ਕੋਲ ਆ ਗਏ, ਭਾਵ ਗੁਰੂ ਦੇ ਅਨੁਸਾਰ ਜੀਣ ਲੱਗ ਗਏ, Gurmukh ਹੋ ਗਏ, ਫਿਰ ਜਨਮ ਮਿਲ ਗਿਆ। ਸਾਧ ਸੰਗ ਭਇਓ ਜਨਮ ਪ੍ਰਾਪਤ। ਗੁਰੂ ਦੀ ਸੰਗਤ, ਗੁਰੂ ਦੇ ਗਿਆਨ ਦਾ ਸੰਗ ਕਰਕੇ ਉਸ ਅਨੁਸਾਰ ਜੀ ਕੇ ਜਨਮ ਪ੍ਰਾਪਤ ਹੋ ਗਿਆ। ਨਹੀਂ ਤਾਂ ਕਈ ਜਨਮ ਭਏ ਕੀਟ ਪਤੰਗਾ, ਨਹੀਂ ਤੇ ਸਾਰਾ ਸਾਰਾ ਦਿਨ ਪਤਾ ਨਹੀਂ ਕਦੀ ਕੀੜੇ ਮਕੌੜੇ ਬਣ ਜਾਂਦੇ, ਕਦੀ ਅਸੀਂ ਕੁੱਤੇ ਬਿੱਲੇ ਬਣ ਜਾਂਦੇ, ਕਦੀ ਅਸੀਂ ਕੁਛ ਬਣ ਜਾਂਦੇ, ਕਦੀ ਰੁੱਖ, ਕਦੀ ਪੱਥਰ ਬਣ ਜਾਂਦੇ, ਕਦੀ ਪ੍ਰੇਤ ਹੀ ਹੋ ਜਾਂਦੇ। ਜਦੋਂ ਤੱਕ ਅੰਦਰ ਵਿਕਾਰਾਂ ਦੀ ਅੱਗ ਹੈ, ਅੰਦਰੋਂ ਮਰ ਰਹੇ ਹਾਂ, ਮੁਰਦਾ ਹੋਏ ਪਏ ਹਾਂ। ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਈ, ਸਮਝ ਹੀ ਨਹੀਂ ਆ ਰਹੀ ਕਿੱਧਰ ਮਰ ਰਹੇ ਹਾਂ। ਪਰ as soon as we turn within, as soon as we start living as per divine wisdom, we reclaim our life. ਅਸੀਂ ਜਨਮ ਪ੍ਰਾਪਤ ਕਰ ਲੈਂਦੇ ਹਾਂ। ਤੇ ਜਨਮ ਕਿਹੜਾ? ਜਿੱਥੇ ਸਾਨੂੰ ਇੱਕ ਪਰਿਵਾਰ ਮਿਲ ਜਾਂਦਾ ਹੈ। ਜਿਵੇਂ ਸਰੀਰ ਦਾ ਜਨਮ ਹੁੰਦਾ, ਮਾਤਾ ਪਿਤਾ ਭੈਣ ਭਰਾ ਮਿਲਦੇ ਆ, ਇਸੇ ਤਰ੍ਹਾਂ ਹੀ ਜਦੋਂ ਅਸੀਂ ਜਾਂ ਤਿਸ ਭਾਣਾ, ਉਸ ਅਨੁਸਾਰ ਜੀਉਂਦੇ, ਜਿਵੇਂ ਗੁਰੂ ਨੂੰ ਭਾਉਂਦਾ ਹੈ, ਜਿਵੇਂ ਗਿਆਨ ਹੈ, ਜਿਵੇਂ ਉਸ ਪਰਮਾਤਮਾ ਨੂੰ ਭਾਉਂਦਾ ਹੈ, ਜਦੋਂ ਉਸ ਅਨੁਸਾਰ ਜੀਉਣ ਲੱਗਦੇ ਹਾਂ, ਫਿਰ ਸਾਨੂੰ ਇੱਕ ਪਰਿਵਾਰ ਮਿਲਦਾ ਹੈ, ਰੱਬੀ ਗੁਣਾਂ ਦਾ ਪਰਿਵਾਰ। ਦਇਆ, ਖਿਮਾ, ਝੂਠ ਨਹੀਂ ਉੱਥੇ, ਬੇਸਬਰੀ ਨਹੀਂ ਉੱਥੇ, ਸਬਰ ਹੈ, ਸੰਤੋਖ ਹੈ। ਉੱਥੇ ਈਰਖਾ ਨਹੀਂ, ਉੱਥੇ ਪਿਆਰ ਹੈ। ਉੱਥੇ ਖੋਹ ਲੈਣ ਦੀ ਆਦਤ ਨਹੀਂ, ਉੱਥੇ ਦੇਣ ਦੀ ਦੇਣ ਵਾਲਾ ਗੁਣ ਹੈ। ਉੱਥੇ ਨਫ਼ਰਤ ਨਹੀਂ, ਉੱਥੇ ਡਰ, ਫਿਕਰ, ਚਿੰਤਾਵਾਂ ਨਹੀਂ, ਉੱਥੇ ਨਿਰਭਉ ਹੈ, ਨਿਰਵੈਰ ਹੈ। ਤੋ ਜਦੋਂ ਇਹ ਮਨ ਉਹੋ ਜਿਹਾ ਬਣ ਜਾਂਦਾ ਜੋ Satguru, Satguru ਭਾਵ ਸਦਾ ਨਾਲ ਨਿਭਣ ਵਾਲਾ ਜਿਹੜਾ ਰੱਬੀ ਗਿਆਨ ਹੈ, ਉਸ ਅਨੁਸਾਰ ਹੈ, ਤਾਂ ਸਾਡਾ ਨਵਾਂ ਜਨਮ ਹੁੰਦਾ ਹੈ, ਜਿੱਥੇ ਸਾਨੂੰ ਸੰਤੋਖ ਵਰਗੇ ਰੱਬੀ ਗੁਣਾਂ ਦਾ ਪਰਿਵਾਰ ਮਿਲ ਜਾਂਦਾ ਹੈ। But if the mind aligns with Satguru, and by Satguru we means the ever, the eternal wisdom, that ever guiding wisdom, a new birth happens within us. Otherwise we are dying in vices.
And whole of our, all our actions, all our intellect also burns in the same fire. But now, as soon as we start living as per DivineWisdom, a new birth happens within us. We reclaim life. ਜਿਉਂਦਾ ਹੈ, ਜਿੱਥੇ ਖੁਸ਼ੀ ਹੈ, ਜਿੱਥੇ ਆਨੰਦ ਹੈ। We inherit a family of DivineVirtues like contentment. Contentment, ਸੰਤੋਖ, ਸਬਰ ਵਰਗਾ ਇੱਕ ਪਰਿਵਾਰ ਸਾਨੂੰ ਮਿਲ ਜਾਂਦਾ। ਅੱਗੇ ਦੇਖੋ ਜੀ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਜਦੋਂ ਇਸ ਪਾਸੋਂ ਲਿਵ ਛੁਟ ਛੁਟਕੀ ਹੈ ਨਾ, ਜੋ ਉਹ ਤੇ ਸਾਡੇ ਅੰਦਰ ਹੈ, Satguru, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਆਦ ਸੱਚ ਜੁਗਾਦ ਸੱਚ, ਉਹ ਤੇ ਸਦਾ ਨਾਲ ਸੀ, ਜਿਹਦੇ ਅਨੁਸਾਰ ਜੀ ਕੇ ਅੰਦਰ ਨਵਾਂ ਜਨਮ ਤੇ ਨਵਾਂ ਪਰਿਵਾਰ ਮਿਲਣਾ ਸੀ ਰੱਬੀ ਗੁਣਾਂ ਦਾ, ਅੱਗ ਮੁੱਕਣੀ ਸੀ। ਪਰ ਜਦੋਂ ਉਧਰੋਂ ਸਾਡਾ ਧਿਆਨ ਟੁੱਟਦਾ ਹੈ ਨਾ, ਲਿਵ ਛੁੜਕੀ, ਜਦੋਂ ਉਸ ਪਾਸਿਓਂ ਧਿਆਨ ਟੁੱਟਦਾ ਹੈ ਜਿਹੜਾ ਸਦਾ ਨਾਲ ਸੀ, ਜਦੋਂ ਅਸੀਂ ਉਹ ਤੋਂ ਦੂਰ ਹੁੰਨੇ ਆ, ਜੁਦਾ ਹੁੰਨੇ ਆ, ਅਲੱਗ ਹੁੰਨੇ ਆ, ਕਿਰਤ ਕਰਮ ਕੇ ਵਿਛੜੇ, ਜਦੋਂ ਉਹ ਤੋਂ ਵਿਛੜ ਜਾਂਦੇ ਹਾਂ, when we separate ourselves from that divine, that eternal one who's always providing with that divine guidance, ਜਦੋਂ ਉਹ ਤੋਂ ਟੁੱਟਦੇ ਆ, ਛੁੱਟਦੇ ਆ, ਲੱਗੀ ਤ੍ਰਿਸ਼ਨਾ, ਫਿਰ ਤ੍ਰਿਸ਼ਨਾ ਚ ਆ ਜਾਂਦੇ ਆ, ਫਿਰ ਸਾਨੂੰ ਤ੍ਰਿਸ਼ਨਾ ਲੱਗ ਜਾਂਦੀ ਹੈ। ਤ੍ਰਿਸ਼ਨਾ ਕਦੀ ਨਾ ਖਤਮ ਹੋਣ ਵਾਲੀਆਂ ਇੱਛਾਵਾਂ, ਤ੍ਰਿਸ਼ਨਾ ਉਸ ਅੱਗ ਵਰਗੀ ਹੈ। ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀ ਹੈ। ਉਹ ਅੱਗ ਜਿਹੜੀ ਜਦੋਂ ਅੰਦਰ ਲੱਗਦੀ ਹੈ ਤੇ ਮਤ, ਮਨ, ਵਿਚਾਰ, ਸੁਰਤ ਸਭ ਉਸ 'ਚ ਸੜ ਜਾਂਦੇ ਆ। Satguru ਸੱਚੇ ਗਿਆਨ ਤੋਂ ਜਦ ਸਾਡਾ ਧਿਆਨ ਹਟਦਾ ਹੈ ਤਾਂ ਤ੍ਰਿਸ਼ਨਾ ਨਾ ਖਤਮ ਹੋਣ ਵਾਲੀਆਂ ਇੱਛਾਵਾਂ ਲੱਗ ਜਾਂਦੀਆਂ ਨੇ। ਫਿਰ ਸਾਡੀ ਮੱਤ ਵਿੱਚ ਉਸੇ ਦਾ ਜ਼ੋਰ ਚੱਲ ਪੈਂਦਾ ਹੈ। ਮਾਇਆ ਸਾਡੀ ਮੱਤ ਵਿੱਚ ਅਮਰ ਵਰਤਾਇਆ, ਉਹਨਾਂ ਉਸ ਤ੍ਰਿਸ਼ਨਾ ਦਾ ਹੀ ਜ਼ੋਰ ਚੱਲ ਪੈਂਦਾ ਹੈ। ਹੋਰ ਚਾਹੀਦਾ, ਹੋਰ ਮਿਲ ਜਾਏ, ਉਹਦੇ ਪਿੱਛੇ ਹੀ ਝੂਠ ਹੈ, ਉਹਦੇ ਪਿੱਛੇ ਹੀ ਗੁੱਸਾ ਹੈ, ਉਹਦੇ ਪਿੱਛੇ ਹੀ ਅਹੰਕਾਰ ਹੈ, ਮੈਂ ਹੈ, ਮੇਰੀ ਹੈ। ਉਸ ਤ੍ਰਿਸ਼ਨਾ ਕਰਕੇ ਹੀ, ਨਾ ਖਤਮ ਹੋਣ ਵਾਲੀਆਂ ਇੱਛਾਵਾਂ ਕਰਕੇ ਹੀ ਸ਼ਿਕਾਇਤਾਂ ਨੇ, ਮੰਗਾਂ ਨੇ। We start living in complaints and desires which never get satisfied. We start burning within that fire. ਫਿਰ ਅੰਦਰੋਂ ਉਸ ਅੱਗ 'ਚ ਪੈ ਜਾਂਦੇ, ਜੀਅੜਾ ਅਗਨ ਬਰਾਬਰ ਤਪੈ, ਭੀਤਰ ਵੱਗੈ ਕਾਤੀ। ਲਗਾਤਾਰ ਕੈਂਚੀ ਚੱਲ ਰਹੀ, ਸਾਨੂੰ ਕੱਟ ਰਹੀ ਹੈ, ਮਾਰ ਰਹੀ ਹੈ। ਜਦੋਂ ਲਿਵ ਛੁੜਕੀ, ਜਦੋਂ ਉਹ ਸੱਚੇ ਗਿਆਨ ਤੋਂ ਧਿਆਨ ਟੁੱਟਿਆ ਤਾਂ ਤ੍ਰਿਸ਼ਨਾ ਲੱਗੀ ਤੇ ਮੱਤ ਵਿੱਚ ਮਾਇਆ ਜਿਹੜੀ ਸਾਡੀ ਮਾਂ ਹੈ ਉਹਦੇ ਵਿੱਚ ਹੁਣ ਅਮਰ ਵਰਤਾਇਆ, ਉਹਦਾ ਹੀ ਜ਼ੋਰ, ਤ੍ਰਿਸ਼ਨਾ ਦਾ ਹੀ ਜ਼ੋਰ ਚੱਲ ਪੈਂਦਾ ਹੈ। ਫਿਰ ਸਾਡੀ ਮੱਤ ਵਿੱਚ ਉਸੇ ਦਾ ਜ਼ੋਰ ਚੱਲ ਪੈਂਦਾ ਹੈ। When we shift attention, our focus away from Satguru, the divine, the true, the eternal wisdom, endless desires begin to consume us, to burn us from within.
And vices start dominating our intellect. ਮਾਇਆ ਅਮਰ ਵਰਤਾਇਆ, ਇਸ ਮਤ ਦੇ ਉੱਤੇ ਜ਼ੋਰ ਚੱਲ ਪੈਂਦਾ ਹੈ ਵਿਕਾਰਾਂ ਦਾ, ਅਸੀਂ ਅੰਦਰੋਂ ਕਮਜ਼ੋਰ ਹੋ ਜਾਂਦੇ ਹਾਂ। ਜਦੋਂ ਗੁਰੂ ਵਾਲੇ ਬਣਦੇ ਆ, ਉਸ ਦੇ ਉਸ ਨੂੰ ਭਾਉਂਦੇ ਹਾਂ, ਉਹੋ ਜਿਹਾ ਜੀਵਨ ਕਰਦੇ ਹਾਂ ਤੇ ਅੰਦਰੋਂ ਨਵਾਂ ਜਨਮ ਮਿਲਦਾ ਹੈ, ਨਵਾਂ ਪਰਿਵਾਰ ਮਿਲਦਾ ਹੈ। ਪਰ ਜਿਵੇਂ ਹੀ ਉਸ ਤੋਂ ਟੁੱਟਦੇ ਹਾਂ ਤੇ ਅੰਦਰੋਂ ਮਰਨ ਲੱਗ ਜਾਂਦੇ ਹਾਂ, ਸੜਨ ਲੱਗ ਜਾਂਦੇ ਹਾਂ, ਖਤਮ ਹੋਣ ਲੱਗ ਜਾਂਦੇ ਹਾਂ। ਸਾਡਾ ਆਪਣੇ ਤੇ ਜ਼ੋਰ ਨਹੀਂ, ਸਾਡੇ ਉੱਤੇ ਵਿਕਾਰਾਂ ਦਾ ਜ਼ੋਰ ਚੱਲ ਪੈਂਦਾ ਹੈ। ਅਗਲੀ ਪੰਕਤੀ ਦੇਖੋ, ਇਹ ਮਾਇਆ, ਇਹ ਜਿਹੜੀ ਮੱਤ ਹੈ ਜਿਹੜੀ ਰੱਬ ਤੋਂ ਟੁੱਟ ਗਈ ਹੈ, ਲਿਵ ਛੁੜਕੀ, ਜਿਹਦਾ ਧਿਆਨ Satguru ਤੋਂ ਟੁੱਟਿਆ ਆ, ਸੱਚੇ ਗਿਆਨ ਤੋਂ ਟੁੱਟਿਆ ਆ, ਉਹ ਵਾਲੀ ਮੱਤ, ਇਹ ਮਾਇਆ ਜਿਤ ਹਰ ਵਿਸਰੈ, ਜਿਹੜੀ ਰੱਬ ਨੂੰ ਭੁੱਲ ਗਈ ਹੈ, ਮੋਹ ਉਪਜੈ, ਇਹਦੇ ਅੰਦਰ ਇੱਕ ਮੋਹ ਪਿਆਰ ਬਣ ਜਾਂਦਾ ਹੈ ਉਸ ਤ੍ਰਿਸ਼ਨਾ ਨੂੰ ਲੈ ਕੇ ਕਿ ਇਹ ਮੈਨੂੰ ਚਾਹੀਦਾ ਹੈ। ਫਿਰ ਇਹ ਆਪਣੇ ਆਪ ਤੋਂ ਜੁਦਾ ਹੋ ਕੇ, ਟੁੱਟ ਕੇ, ਛੁੱਟ ਕੇ ਦੂਰ, ਹੋਰ ਦੂਰ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਭਗਤ ਰਵਿਦਾਸ ਜੀ ਦਾ ਬਚਨ। ਹਰ ਪਲ ਫਿਰ ਅਸੀਂ ਖੁਦ ਤੋਂ ਦੂਰ ਹੁੰਦੇ ਜਾਂਦੇ ਹਾਂ, ਇਹ ਵਿਕਾਰ ਸਾਨੂੰ ਉਸ ਤੋਂ ਦੂਰ, ਹੋਰ ਦੂਰ ਲਈ ਜਾਂਦੇ ਨੇ। ਇਹਨਾਂ ਵਿਕਾਰਾਂ ਦਾ ਜ਼ੋਰ ਚੱਲ ਪਿਆ, ਜਿਵੇਂ ਉਹ ਜਾਨਵਰ ਨੂੰ ਕੰਨ ਤੋਂ ਫੜ ਕੇ ਲੈ ਗਿਆ ਕੋਈ ਦੂਰ। ਜਦੋਂ ਉਹਦੇ ਹਵਾਲੇ ਹੋ ਗਏ, ਵਿਕਾਰਾਂ ਦੇ ਹਵਾਲੇ ਹੋ ਗਏ, ਜਦੋਂ ਗੁਰੂ ਦੇ ਗਿਆਨ ਤੋਂ ਟੁੱਟ ਗਏ, ਉਹੋ ਜਿਹੇ ਨਹੀਂ ਬਣੇ ਜਿਹੋ ਜਿਹਾ ਗੁਰੂ ਗਿਆਨ ਚਾਹੁੰਦਾ ਸੀ, ਉਸ ਤੋਂ ਟੁੱਟੇ, ਲਿਵ ਛੁੜਕੀ, ਧਿਆਨ ਛੁੱਟਿਆ, ਮਾਇਆ ਦਾ ਐਸਾ ਜ਼ੋਰ, ਤ੍ਰਿਸ਼ਨਾ ਦਾ ਐਸਾ ਜ਼ੋਰ ਪਿਆ ਕਿ ਉਹ ਜਿਹੜੀ ਮਾਇਆ, ਉਹ ਜਿਹੜੀ ਮੱਤ ਹੈ, ਉਹਦੇ ਤੇ ਹੁਣ ਵਿਕਾਰਾਂ ਦਾ ਜ਼ੋਰ ਚੱਲ ਪਿਆ। ਇਹ ਮਾਇਆ, ਹੁਣ ਇਹ ਜਿਹੜੀ ਮਾਇਆ, ਇਹ ਜਿਹੜੀ ਮੱਤ ਹੈ, ਜਿਹੜੀ ਲਿਵ ਛੁੜਕੀ ਹੈ, ਜਿਹਦਾ ਧਿਆਨ ਟੁੱਟਿਆ ਹੋਇਆ ਗੁਰੂ ਤੋਂ, ਜਿਤ ਜਿਸ ਨੂੰ ਹਰ ਵਿਸਰੈ, ਜਿਸ ਨੂੰ ਹਰੀ ਵਿਸਰ ਗਿਆ ਹੈ, ਇਹ ਵਿਕਾਰਾਂ ਵਾਲੀ ਮੱਤ ਜਿਸ ਨੂੰ ਰੱਬ ਭੁੱਲ ਗਿਆ, ਪ੍ਰਮਾਤਮਾ ਭੁੱਲ ਗਿਆ ਹੈ, ਅਗਿਆਨਤਾ ਦੇ ਨਾਲ ਮੋਹ ਪਾ ਲੈਂਦੀ ਹੈ ਤੇ ਰੱਬੀ ਗੁਣਾਂ ਦੀ ਜਗ੍ਹਾ ਦੂਜੇ ਪਾਸੇ ਵਿਕਾਰਾਂ ਨਾਲ ਪਿਆਰ ਪਾ ਲੈਂਦੀ ਹੈ। ਮੋਹ ਉਪਜੇ ਭਾਉ ਦੂਜਾ ਲਾਇਆ, ਦੂਜੇ ਨਾਲ ਪਿਆਰ ਪੈ ਗਿਆ। ਦੂਜਾ ਕੌਣ? ਔਗਣ, ਵਿਕਾਰ, ਉਹਨਾਂ ਨਾਲ ਉਹਨਾਂ ਨਾਲ ਪਿਆਰ ਪਾ ਲੈਂਦੀ ਹੈ। This vice dominant intellect which has shifted its focus, attention from the divine wisdom towards the vices. Now the vices become dominant over it. Such intellect attaches with ignorance. ਉਹਨੂੰ ਅਗਿਆਨਤਾ ਹੀ ਪਸੰਦ ਹੈ। It loves ignorance. It doesn't want to come into light, doesn't want clarity, because clarity and wisdom is going to detach it, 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 it from all those unending desires. ਉਹ ਤ੍ਰਿਸ਼ਨਾ ਤੋਂ ਗਿਆਨ ਨੂੰ ਛੁਡਾ ਸਕਦਾ, ਪਰ ਇਹ ਨਹੀਂ ਛੁੱਟਣਾ ਚਾਹੁੰਦੀ ਇਹ ਮਤ।
ਇਹ ਮੱਤ ਜਿਹੜੀ ਹੈ ਰੱਬ ਤੋਂ ਟੁੱਟੀ ਹੈ, ਇਹਦਾ ਪਿਆਰ ਅਗਿਆਨਤਾ ਨਾਲ ਪੈ ਗਿਆ ਕਿ ਨਹੀਂ, ਮੈਂ ਐਦਾਂ ਹੀ ਰਹਿਣਾ ਆ। ਹੁਣ ਜਿੰਨਾ ਮਰਜ਼ੀ ਕੋਈ ਸਮਝਾਵੇ, ਜਿੰਨਾ ਮਰਜ਼ੀ ਗਿਆਨ ਪੜ੍ਹੇ, ਇਹ ਖੁਦ ਨੂੰ ਬਦਲਣਾ ਹੀ ਨਹੀਂ ਚਾਹੁੰਦੀ ਇਹ ਮੱਤ। ਤੇ ਇਸ ਦਾ ਪਿਆਰ ਫਿਰ ਵਿਕਾਰਾਂ ਨਾਲ ਪੈ ਗਿਆ। ਜਿਹਦਾ ਜਿਹਦਾ ਪਿਆਰ ਵਿਕਾਰਾਂ ਨਾਲ ਹੈ, ਲਾਲਚ ਨਾਲ ਜਿਹਦਾ ਪਿਆਰ ਹੈ, ਉਹ ਆਪਣੇ ਆਪ ਨੂੰ ਬਦਲਣਾ ਨਹੀਂ ਚਾਹੁੰਦਾ। ਉਸ ਨੂੰ ਉਸੇ 'ਚ ਹੀ ਆਨੰਦ ਆ ਰਿਹਾ, ਉਸੇ 'ਚ ਹੀ ਮਜ਼ਾ ਆ ਰਿਹਾ ਹੈ। And develops love with vices instead of DivineVirtues. ਰੱਬੀ ਗੁਣਾਂ ਦੀ ਜਗ੍ਹਾ, instead of DivineVirtues, it, it loves vices more. It loves greed, hate, envy, jealousy. Because in that indulgence, it has developed love for that ignorance. It doesn't want to get enlightened. It doesn't want to get wise enough to leave it. ਉਹਦੇ ਚ ਮਜ਼ਾ ਆ ਰਿਹਾ ਹੈ। Starts, you know, taking pleasure in those vices. ਅਗਲੀ ਪੰਕਤੀ ਦੇਖੋ, ਕਹੈ ਨਾਨਕ, ਨਾਨਕ ਜੀ ਇਹ ਕਹਿੰਦੇ ਨੇ, ਤੀਸਰੇ ਨਾਨਕ ਗੁਰੂ ਅਮਰਦਾਸ ਜੀ, ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਗੁਰ ਰਾਰਾ ਮੁਕਤਾ, ਗੁਰ ਗਿਆਨ, ਗੁਰੂ ਜੋ ਦਿੰਦਾ ਹੈ ਉਹ ਵਾਲਾ ਗੁਰ, ਉਸਤਾਦ ਜਿਹੜਾ, ਟੀਚਰ ਜਿਹੜਾ ਗੁਰ ਦਿੰਦਾ, ਸਿੱਖਿਆ ਦਿੰਦਾ, ਗਿਆਨ, ਸਮਝ, ਸਕਿੱਲ ਦਿੰਦਾ। ਗੁਰ ਪ੍ਰਸਾਦੀ, ਪ੍ਰਸਾਦ ਖੁਸ਼ੀ, ਗੁਰੂ ਖੁਸ਼ ਹੋ ਕੇ ਸਾਨੂੰ ਸਮਝ ਦੇ ਰਿਹਾ, ਗਿਆਨ ਦੇ ਰਿਹਾ। ਉਸ ਗਿਆਨ ਦੀ ਕਿਰਪਾ ਦੇ ਨਾਲ, ਉਸ ਗਿਆਨ ਦੀ ਤਾਕਤ ਦੇ ਨਾਲ ਜਿਨ੍ਹਾਂ ਲਿਵ ਲਾਗੀ, ਜਿਨ੍ਹਾਂ ਨੇ ਲਿਵ ਜੋੜੀ, ਤੋੜੀ ਨਹੀਂ, ਲਿਵ ਛੁੜਕੀ ਨਹੀਂ, ਜਿਨ੍ਹਾਂ ਦੀ ਲੱਗੀ ਹੈ, ਜਿਹੜੇ ਉਸ ਸਤਿਗੁਰੂ ਨਾਲ ਜੁੜੇ ਨੇ, ਉਹਨਾਂ ਦੇ ਜੀਵਨ 'ਚ ਆਨੰਦ ਆਉਣਾ ਨਾ। ਸਤਿਗੁਰੂ ਮੈਂ ਪਾਇਆ ਆਨੰਦ ਭਇਆ ਮੇਰੀ ਮਾਏ। ਤੋ ਜਿਨ੍ਹਾਂ ਦੀ ਲਿਵ ਉਧਰ ਲੱਗੀ ਸਤਿਗੁਰੂ ਵੱਲ, ਜਿਹੜੇ ਉਸ ਅਨੁਸਾਰ ਜੀਣ ਲੱਗ ਗਏ, ਉਹੋ ਜਿਹੇ ਬਣ ਗਏ ਜਿਹੋ ਜਿਹਾ ਭਾਉਂਦਾ ਹੈ। ਜਾਂ ਤਿਸ ਭਾਣਾ ਤਿਨੀ ਵਿੱਚੇ ਮਾਇਆ ਪਾਇਆ, ਉਹਨਾਂ ਨੇ ਇਸ ਮੱਤ ਨੂੰ ਪਾ ਲਿਆ ਹੈ ਜਿਹਦੇ ਵਿੱਚੋਂ ਜਨਮ ਹੁੰਦਾ ਹੈ ਨਵਾਂ, ਜਿਹਦੇ ਵਿੱਚੋਂ ਨਵਾਂ ਪਰਿਵਾਰ ਗੁਣਾਂ ਦਾ ਮਿਲਦਾ ਹੈ। ਗੁਰੂ ਗਿਆਨ ਸਦਕਾ, ਗੁਰੂ ਗਿਆਨ ਨੂੰ ਅਮਲ ਵਿੱਚ ਲਿਆ ਕੇ ਜਿਨ੍ਹਾਂ ਦਾ ਧਿਆਨ ਸਤਿਗੁਰੂ ਸਦਾ ਨਾਲ ਵਸਦੇ ਗੁਰੂ ਪ੍ਰਮਾਤਮਾ ਪ੍ਰਭੂ ਨਾਲ ਲੱਗਦਾ ਹੈ, ਉਹਨਾਂ ਨੂੰ ਆਪਣੇ ਅੰਦਰ ਹੀ ਉਸ ਮੱਤ ਦੀ ਪ੍ਰਾਪਤੀ ਹੁੰਦੀ ਹੈ। ਤਿਨੀ ਵਿੱਚੇ ਮਾਇਆ, ਮਾਂ, ਉਸ ਮਾਂ ਦੀ ਪ੍ਰਾਪਤੀ ਹੋ ਗਈ, ਉਸ ਮੱਤ ਦੀ ਪ੍ਰਾਪਤੀ ਹੋ ਗਈ ਜਿਹਦੇ ਵਿੱਚੋਂ ਜਨਮ ਮਿਲਣਾ ਸੀ। ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ, ਭਲਾ ਪਰਿਵਾਰ, ਚੰਗਾ ਪਰਿਵਾਰ, ਚੰਗੇ ਗੁਣਾਂ ਦਾ ਪਰਿਵਾਰ, ਬੁਰਾਈ ਦਾ ਪਰਿਵਾਰ ਨਹੀਂ, ਵਿਕਾਰਾਂ ਦਾ ਪਰਿਵਾਰ ਨਹੀਂ। ਉਦੋਂ ਮਿਲਿਆ ਜਦੋਂ ਲਿਵ ਉਸ ਪਾਸੇ ਜੁੜੀ। ਜਦੋਂ ਲਿਵ ਟੁੱਟੀ ਤੇ ਉਹ ਸਾਰਾ ਪਰਿਵਾਰ ਹੋਰ ਬਣ ਗਿਆ। ਹੁਣ ਪਰਿਵਾਰ ਬਣ ਗਿਆ ਝੂਠ, ਈਰਖਾ, ਨਫ਼ਰਤ, ਵਿਕਾਰਾਂ ਦਾ। ਪਰ ਮੈਨੂੰ ਤਾਂ ਭਲਾ ਪਰਿਵਾਰ ਚਾਹੀਦਾ ਹੈ, ਅੰਦਰ ਵੀ ਬਾਹਰ ਵੀ। ਅਸੀਂ ਬਾਹਰ ਵੀ ਭਲੇ ਲੋਕਾਂ ਦਾ ਸੰਗ ਚਾਹੁੰਦੇ ਹਾਂ ਨਾ ਕਿ ਮੇਰੇ ਪਰਿਵਾਰ 'ਚ ਸਾਰੇ ਭਲੇ ਹੋਣ, ਮੇਰੇ ਬੱਚੇ ਭਲੇ ਹੋਣ, ਮੇਰੇ ਮਾਤਾ ਪਿਤਾ ਭਲੇ ਨੇ, ਮੈਂ ਮੇਰੇ ਭੈਣ ਭਰਾ ਭਲੇ ਹੋਣ, ਮੇਰੇ ਦੋਸਤ ਮਿੱਤਰ ਚੰਗੇ ਹੋਣ, ਰਿਸ਼ਤੇਦਾਰ ਚੰਗੇ ਮਿਲਣ। ਫਿਰ ਆਪਣੇ ਅੰਦਰ ਬੁਰਿਆਂ ਨਾਲ ਅਸੀਂ ਕਿਉਂ ਪਿਆਰ ਪਾ ਲਿਆ? ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਇਹ ਮਾਇਆ ਜਿਤ ਹਰ ਵਿਸਰੈ। ਜਦੋਂ ਰੱਬ ਨੂੰ ਭੁੱਲੀ ਇਹ ਮੱਤ ਤਾਂ ਇਹਨੇ ਉਹਨਾਂ ਨੂੰ ਸਾਥੀ ਬਣਾ ਲਿਆ। ਮੋਹ ਉਪਜੈ ਭਾਉ ਦੂਜਾ ਲਾਇਆ, ਦੂਜਿਆਂ ਨਾਲ ਵਿਕਾਰਾਂ ਨਾਲ ਪਿਆਰ ਪਾ ਲਿਆ, ਉਹਨਾਂ ਨੂੰ ਸੰਗੀ ਨਹੀਂ ਬਣਾਇਆ, ਉਹਨਾਂ ਨੂੰ ਪਰਿਵਾਰ ਨਹੀਂ ਬਣਾਇਆ। ਸੰਤੋਖ ਨੂੰ, ਸਬਰ ਨੂੰ, ਦਇਆ ਨੂੰ, ਖਿਮਾ ਨੂੰ, ਉਸ ਨੂੰ ਜਦੋਂ ਛੱਡਿਆ ਤੇ ਦੁਖੀ, ਫਿਰ ਆਨੰਦ ਨਹੀਂ, ਫਿਰ ਅੱਗ ਲੱਗ ਗਈ ਅੰਦਰ, ਸੜਨ ਲੱਗ ਗਿਆ। ਅੱਗ ਵਿੱਚ ਬੈਠਾ ਬੰਦਾ ਸੁਖੀ ਥੋੜ੍ਹੀ ਹੋ ਸਕਦਾ, ਆਨੰਦ 'ਚ ਥੋੜ੍ਹੀ ਹੋ ਸਕਦਾ, ਉਹ ਤੇ ਸੜ ਰਿਹਾ, ਦੁਖੀ ਹੋਏਗਾ। ਵਿਕਾਰ ਉਹ ਅੱਗ ਨੇ, ਜੈਸੀ ਅਗਨ ਉਦਰ ਮਹਿ। ਹੁਣ ਜਿਹੋ ਜਿਹੀ ਅਸੀਂ ਅੱਗ ਅੰਦਰ ਬਾਲ ਲਈ ਆਪਣੇ ਢਿੱਡ ਦੇ ਵਿੱਚ, ਆਪਣੀ ਸੋਚ ਵਿੱਚ ਅੰਦਰੋਂ, ਉਹੋ ਜਿਹੀ ਸਾਡੀ ਬਾਹਰੋਂ ਮੱਤ ਹੋ ਗਈ। ਅਸੀਂ ਬਹੁਤ ਚੰਗਾ ਵੀ ਬੋਲੀਏ ਤਾਂ ਵੀ ਨਹੀਂ। ਪਰ ਜੇ ਕਿਤੇ ਅੰਦਰੋਂ ਗੁਰੂ ਵਾਲੀ ਮੱਤ ਲੈ ਲਈ, ਉਹ ਵਾਲੀ ਉਦੋਂ ਮੱਤ ਮਿਲੀ ਜਦੋਂ ਗੁਰੂ ਦੇ ਅਨੁਸਾਰ ਜੀਣ ਲੱਗ ਗਏ, ਜਦੋਂ ਉਸ ਪਾਸੇ ਲਿਵ ਜੋੜ ਲਈ, ਅੰਦਰ ਉਸ ਮੱਤ ਦੀ ਪ੍ਰਾਪਤੀ ਹੁੰਦੀ ਜਿਸ ਨਾਲ ਵਿਕਾਰਾਂ ਤੋਂ, ਵਿਕਾਰਾਂ ਦੀ ਅੱਗ ਤੋਂ ਛੁਟਕਾਰਾ ਹੁੰਦਾ ਤੇ ਆਨੰਦ ਮਿਲਦਾ ਹੈ। ਆਨੰਦ ਭਇਆ ਮੇਰੀ ਮਾਏ, ਇਹੀ ਤੇ ਟਾਰਗੇਟ ਹੈ। Through Guru's wisdom, through Guru's wisdom means when we apply, when we implement that Guru's wisdom into our lives, those who stay focused on Sat Guru, Sat Sada, eternal, always present, that divine within us, then we gain that inner intellect which frees us from vices and brings bliss. ਜਿਹਦੇ ਨਾਲ ਜੁੜ ਕੇ ਅੰਦਰੋਂ ਨਵਾਂ ਜਨਮ ਪ੍ਰਾਪਤ ਹੁੰਦਾ ਹੈ। ਨਵਾਂ ਜਨਮ ਕਿਹੜਾ? ਜਿਹਦੇ ਚ ਨਿਰਭਉ ਹੈ, ਜਿਹਦੇ ਚ ਨਿਰਵੈਰ ਹੈ, ਜਿਹਦੇ ਚ ਸੰਤੋਖ ਹੈ, ਜਿਹਦੇ ਚ ਸ਼ੁਕਰਾਨਾ ਹੈ, in which there's gratitude, compassion, ਜਿਹਦੇ ਚ there are no more complaints, there's no hate, envy, jealousy, greed, anger, lust. When we when we claim that family, when we claim that life, and it happens only when we focus, when we attach ourselves to that Guru. And how we attach? Through that wisdom, living that wisdom. ਜਦੋਂ ਉਸ ਗਿਆਨ ਅਨੁਸਾਰ ਜੀਉਂਦੇ ਆ, ਫਿਰ ਅੰਦਰੋਂ ਉਹ ਗੁਰੂ ਵਾਲੀ ਮੱਤ ਮਿਲਦੀ ਹੈ। ਵਿਕਾਰਾਂ ਵਾਲੀ ਮੱਤ ਨੂੰ ਛੱਡਣਾ ਆ। ਵਿਕਾਰਾਂ ਵਾਲੀ ਮੱਤ ਸਾਡੇ ਅੰਦਰ ਅੱਗ ਦੇ ਵਿੱਚ ਸਾਨੂੰ ਸਾੜੀ ਜਾਂਦੀ ਹੈ। ਗੁਰੂ ਵਾਲੀ ਮੱਤ ਸਾਨੂੰ ਅੰਦਰੋਂ ਇੱਕ ਇਹੋ ਜਿਹਾ ਜਨਮ ਦਿੰਦੀ ਹੈ ਜਿੱਥੇ ਠੰਡਕ ਹੈ, ਜਿੱਥੇ ਸਬਰ ਹੈ, ਸੰਤੋਖ ਹੈ, ਜਿੱਥੇ ਆਨੰਦ ਹੈ। ਗੁਰੂ ਕਿਰਪਾ ਕਰੇ ਅਸੀਂ ਵੀ ਉਸ ਮੱਤ ਨਾਲ ਜੁੜੀਏ, ਉਸ ਮਾਂ ਨਾਲ ਜੁੜੀਏ ਜਿਹਦੇ ਨਾਲ ਸਾਡੇ ਅੰਦਰ ਗੁਣਾਂ ਵਾਲਾ ਪਰਿਵਾਰ ਪ੍ਰਗਟ ਹੋਵੇ, ਜਿਹਦੇ ਨਾਲ ਸਾਡੇ ਅੰਦਰ ਸਾਨੂੰ ਇੱਕ ਨਵਾਂ ਜਨਮ ਮਿਲੇ, ਜਿੱਥੇ ਆਨੰਦ ਹੋਵੇ, ਸ਼ੁਕਰਾਨਾ ਹੋਵੇ। ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਬਾਣੀ ਦੀ ਵਿਚਾਰ ਨਾਲ ਜੁੜਦੇ ਰਹੀਏ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।